ਸਿੰਘ ਵਾਸੀ 베ਰੀਆ ਮੋਹੱਲਾ ਗੁਰਦਾਸਪੁਰ ਮੈਂ ਆਪਣੇ ਬੇਟੇ ਇੰਦਰਪ੍ਰੀਤ ਸਿੰਘ ਅਤੇ ਨੌ ਹਵਨੀਸ਼ ਗੌਰ ਨੂੰ ਬਾਹਰ ਭੇਜਣ ਦੇ ਲਈ ਭਗਵਤੀ ਪ੍ਰਸ਼ਾਦ ਵਾਸੀ ਜੀਟੀ ਰੋਡ ਮਿੰਦਾ ਏਜੰਸੀ ਦੇ ਨਾਲ ਦਫ਼ਤਰ ਸੀਗਾ ਉਹਦੇ ਨਾਲ ਸੰਬੰਧ ਕੀਤਾ ਉਹਨਾਂ ਨੇ 7.73 ਤਹਿ ਨੂੰ 1.5 ਲੱਖ ਰੁਪਏ ਲਿਆ ਔਰ ਸਾਨੂੰ ਇਹ ਪੂਰਾ ਭਰੋਸਾ ਦਿੱਤਾ ਕਿ ਅਸੀਂ 21 ਲੱਖ ਰੁਪਏ ਦੇ ਵਿੱਚ ਤੁਹਾਡੇ ਮੁੰਡੇ ਤੇ ਨੋ ਨੂੰ ਸਮੇਤ ਵਰਕ ਪਰਮਿਟ ਯੂਕੇ ਭੇਜਾਂਗੇ ਜਿਸ ਦੌਰਾਨ ਉਹਨਾਂ ਨੂੰ ਅਸੀਂ 7 23 ਨੂੰ 1.5 ਲੱਖ ਰੁਪਏ ਦੇ ਦਿੱਤਾ ਉਸ ਦੇ ਬਾਅਦ ਦੇ ਵਿੱਚ ਉਹਨਾਂ ਨੇ ਸਾਨੂੰ ਨਾਲ ਲੈ ਕੇ ਜਿਹੜਾ ਉਹਨਾਂ ਦਾ ਮੇਨ ਆਫਿਸ ਆ ਅਰਜਨ ਸ਼ਰਮਾ ਦਾ ਤੇ ਅਮਰਸਰ ਦੇ ਵਿੱਚ ਫੈਸ਼ਨ ਆਵਰਸਿਸ ਤੇ ਉੱਥੇ ਸਾਨੂੰ ਨਾਲ ਲੈ ਕੇ ਗਿਆ ਉੱਥੇ ਸਾਡੇ ਕੋਲ ਪਾਰਟ ਪੇਮੈਂਟ ਕਰਉਂਦੇ ਰਿਹਾ ਕਦੇ 4 ਲੱਖ ਦੇ 5 ਲੱਖ ਤੇ ਔਰ ਕੋਈ ਗੂਗਲ ਪੇ ਇਹ ਜਿਹਦੀਆਂ ਜਿਹਦੀਆਂ ਅਗੇ ਸਾਡੇ ਰਸੀਦਾ ਸਾਡੇ ਕੋਲ ਨੇ ਸਾਡੇ ਪ੍ਰੂਫ ਸਾਡੇ ਕੋਲ ਆ ਜਦੋਂ ਉਹਨਾਂ ਨੂੰ ਉਥੇ 15 ਅਗਸਤ ਨੂੰ ਇਹਨਾਂ ਦਾ ਵੀਜ਼ਾ ਆ ਗਿਆ ਤੇ ਉਦੋਂ ਕਹਿੰਦਾ ਵੀ ਸਾਨੂੰ ਇਹਨਾਂ ਦੇ ਨਾਂ 21 ਤਰੀਕ ਨੂੰ ਇਹਨਾਂ ਦੀ ਉਥੇ ਜਾਣੇਗਾ ਤੁਸੀਂ ਅੱਜ ਹੀ ਟਿਕਟ ਕਰਾਓ ਅਸੀਂ ਟਿਕਟ ਜਿਹੜੀ ਆ ਬਲੈਕ ਦੇ ਵਿੱਚ 2.5 ਲੱਖ ਰੁਪਏ ਦੇ ਵਿੱਚ ਲੈ ਕੇ ਤੇ ਇਹਨਾਂ ਨੂੰ ਸ਼ਨੀਵਾਰ ਨੂੰ ਭੇਜਿਆ ਥੋ ਤੇ ਉਥੇ ਜਾ ਕੇ ਜਦੋਂ ਉਹਨਾਂ ਨੇ ਕੰਟੈਕਟ ਕੀਤਾ ਉਸ ਨਾਂ ਦਾ ਦਫਤਰੀ ਕੋਈ ਨਹੀਂ ਸੀਗੀ ਨਾ ਕੋਈ ਉਥੇ ਕੰਪਨੀ ਸੀਗੀ ਉਹ ਸਾਰੇ ਬੱਚਾ ਦੇ ਪੈਰਾਥੋਂ ਜ਼ਮੀਨ ਨਿਕਲ ਗਈ ਹੋਣ ਬੱਚਿਆਂ ਦਾ ਪਰਸ ਲੋ ਜਮੀਨ ਨਿਕਲ ਗਈ ਉਹਨਾਂ ਸਾਨੂੰ ਕੰਟੈਕਟ ਕੀਤਾ ਅਸੀਂ ਇਹਨਾਂ ਨਾਲ ਮੁੜ ਕੇ ਦੁਬਾਰਾ ਸੰਪਰਕ ਕੀਤਾ ਤੇ ਇਹ ਕਹਿੰਦੇ ਜੀ ਸਾਡਾ ਤਾਂ ਕੰਮ ਸੀਗਾ ਸਵੇ ਇੱਕ ਵਾਰੀ ਤੁਹਾਨੂੰ ਉਥੇ ਯੂਕੇ ਪਹੁੰਚਾਉਂਦਾ ਬਾਕੀ ਸਾਡਾ ਕੋਈ ਕੰਮ ਨਹੀਂ ਜਦ ਕਿ ਇਹਨਾਂ ਨੇ ਕਿੰਨੇ ਪੈਸੇ ਲੈ ਗਏ ਸਾਡੇ ਕੋਲ 22 ਲੱਖ ਰੁਪਏ ਇਹਨਾਂ ਨੇ ਇਹ ਲਿਆ ਔਰ ਟਿਕਟ ਵੀ ਅਸੀਂ ਤਾਂ ਹੀ ਲੱਖ ਰੁਪਏ ਦੀ ਆਪ ਲੈ ਕੇ ਦਿੱਤੀ ਜੋ ਕਿ ਉਸ ਟਾਈਮ ਦੇ ਉੱਤੇ ਬਲੈਕ ਦੇ ਵਿੱਚ ਲੈਣੀ ਪਈ ਸਾਨੂੰ ਸੋ ਟਿਕਟ ਛੱਡੋ ਟਿਕਟ ਤੇ ਛੱਡੋ ਆ 4 ਲੱਖ ਦੇ ਰਸੀਦ ਕਢੀ ਪੈਸ਼ਨ ਓਵਰਸੀਸ ਆ ਦੇਖੋ ਜੀ 5 ਲੱਖ ਦੇ ਕੱਟੀ ਆ ਜੀ ਠੀਕ ਆ ਜੀ 6.5 ਲੱਖ ਦੇ ਕੱਟੀ ਆ ਜੀ ਠੀਕ ਆ 5 ਲੱਖ ਦੇ ਕੱਟੀ ਆ ਜੀ ਐ ਤੋ ਵੀ ਸਰ ਸਿੱਧਾ ਐ ਜਿਹੜਾ ਆਨਲਾਈਨ ਪੇਮੈਂਟ ਪਾਈ ਆ ਜੀ ਸਾਜੂ ਰਾਮਪਲ ਆਨ ਰਿਕਾਰਡ ਗਾ ਆਪਾਂ ਗੱਲ ਕਰਾਂਗੇ ਆਪਾਂ ਦੂਜੀ ਗੱਲ ਨਹੀਂ ਕਰਾਂਗੇ 14 ਗੂਗਲ ਪੇ ਹੋਇਆ ਜੀ ਵੇਖੋ ਜੀ ਠੀਕ ਆ 37 ਹੋਇਆ ਜੀ ਔਰ ਰੋਹਿਤ ਸ਼ਰਮੋ ਦੀ ਬਾਈ ਦੇ ਨਾਤੇ ਜੋਸਣਾ ਜਿਹਨੇ ਅਕਿਤ ਘਰ ਵਾਲਾ ਕੰਮ ਕੀਤਾ ਜੀ ਠੀਕ ਆ ਬਾਕੀ ਸਾਰੇ ਸਟੇਟਮੈਂਟ ਸਰ ਕੋ ਨਾਲ ਲੈ 22 ਲੱਖ ਰੁਪਏ ਦਿੱਤਾ ਜੀ ਉਹਦੇ ਬਿਹਾਫ ਤੇ ਇਹ ਬੇਨਤੀ ਕਰਨੀ ਚਾਹੁੰਦੇ ਆਂ ਕਿ ਅਹੀਂ ਮਤਲਬ ਆਪਣਾ ਬੱਚਾ ਭੇਜਿਆ ਜਾਂ ਮੇਰੇ ਫਾਲਤ ਸਾਹਿਬ ਨੂੰ ਭੇਜੀਆ ਅਸੀਂ ਮਤਲਬ ਕੋਈ ਸ਼ਵਾਸਪਤ ਨਹੀਂ ਰਹਿ ਗਈ ਕਹਿੰਦਾ ਭਾਵੇਂ ਕਿ ਸਾਡਾ ਠਗੀ ਬੜੀ ਤਗੜੀ ਹੋਈ 2 ਸਾਲ ਤੋਂ ਸਾਡੇ ਫਾਲਤ ਸਾਹਿਬ ਕਚਹਿਰੀਆਂ ਚੱਕਰ ਕਰ ਰਹੇ ਆ ਤੇ ਅਹੀਂ ਸਾਨੂੰ ਪਤਾ ਵੀ ਮੇਰੇ ਛੋਟੇ ਭਰਾ ਨੇ ਕਿੰਦਾ ਉਹ ਸਫਰ ਕੀਤਾ ਕਿੰਦਾ ਗਾਂ ਸਟੈਂਡ ਕਰਦੇ ਆਪਣਾ ਕੰਮ ਕਰਾਇਆ ਪਰ ਮੈਂ ਪ੍ਰਸ਼ਾਸਨ ਕੇ ਬੇਨਤੀ ਕਰਦਾ ਚਲੋ ਸਾਡੇ ਪਿਹਾਬ ਤੇ ਉਹ ਰਿਪੋਰਟ ਪਰਚਾ ਕੀਤਾ ਉਹਨਾਂ ਨੇ ਅਪਾ ਤਾਂ ਵਾਅਦਾ ਕਰਦੇ ਆ ਪਰ ਕਹਿੰਦਾ ਭਾਵੇਂ ਤਨਵਾ ਤੇ ਆਪਾਂ ਤਾਂ ਹੋਏਗਾ ਇਹਨਾਂ ਨੂੰ ਅਰੈਸਟ ਕਰਕੇ ਜੋ ਸਾਡੇ ਫਾਰਸਰ ਕਰਜ਼ਾ ਚੁੱਕੇ ਪੈਸੇ ਲਈ ਨੇ ਉਹ ਹਨ ਵਾਪਸ ਦਵਾਈ ਜਾਣਗੇ ਬੇਨਤੀ ਹੈ ਜੀ ਨਮਸਕਾਰ ਸਾਰਿਆਂ ਨੂੰ ਜੀ ਮੈਂ ਅਰਜੁਨ ਸ਼ਰਮਾ ਜਿਹੜੀ ਕੱਲ ਵਿਨੀਸ਼ ਕੌਰ ਤੇ ਉਹਦੇ ਹਸਬੰਡ ਜਿਹੜੇ ਸਾਡੇ ਕੋਲ ਯੂਕੇ 2023 ਵਿੱਚ ਗਏ ਸੀ ਉਹਨਾਂ ਵੱਲੋਂ ਇੱਕ ਸੋਚ ਸਮਝ ਕੇ ਸਾਜ਼ਿਸ਼ ਦੇ ਤਹਿਤ ਸਾਡੇ ਕੇਸ ਤੇ ਫਾਇਲ ਰਜਿਸਟਰ ਕਰਾਈ ਗਈ ਹੈ ਜੋ ਕਿ ਬਿਲਕੁਲ ਹੀ ਝੂਠੀ ਹੈ 2023 ਤੋਂ ਲੈ ਕੇ 2025 ਤੱਕ 2 ਸਾਲ ਤੋਂ ਉਹ ਬਹੁਤ ਵਧੀਆ ਸੈੱਡਲ ਤਰੀਕੇ ਨਾਲ ਕੰਮ ਕਰ ਰਿਹਾ ਹਸਬੰਦ ਨੂੰ ਫੁੱਲ ਟਾਈਮ ਦਾ ਜੌਬ ਵਰਕ ਮਿਲਿਆ ਸੀ ਬਟ ਯੂਕੇ ਗਵਰਨਮੈਂਟ ਦੀ ਪਾਲਿਸਿਸ ਨੂੰ ਚੇਂਜ ਦੇ ਮੱਦੇਨਜ਼ਰ ਉਹਦੀ ਵਾਈਫ ਨੂੰ ਜੌਬ ਨਹੀਂ ਮਿਲ ਪਾਈ ਸੀ ਹੁਣ ਉਹਨਾਂ ਨੇ ਨਵੀਂ ਕਾਸਟ ਲੈ ਕੇ ਆਪਣਾ ਕੰਮ ਕਰਨਾ ਸਟਾਰਟ ਕਰ ਦਿੱਤਾ ਔਰ 2 ਸਾਲ ਬਾਅਦ ਸੱਟ ਦੇ ਬਿਨਾ ਸਾਨੂੰ ਪੁੱਛੇ ਕੱਲ ਐਫਆਈਆਰ ਰਜਿਸਟਰ ਕਰਾਈ ਗਈ ਹੈ ਸੋ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਹਾਂ ਕਿ ਸਾਡੇ ਪੱਖ ਦੀ ਵੀ ਜਾਂਚ ਕੀਤੀ ਜਾਵੇ ਔਰ ਸਾਡੇ ਨਾਲ ਨਿਆਂ ਕੀਤਾ ਜਾਵੇ ਸ਼ੁਕਰੀਆ ਕੱਲ ਠਾਣਾ ਸਿਟੀ ਗੁਰਦਾਸਪੁਰ ਵਿੱਚ ਇੱਕ ਐਫਆਈਆਰ ਦਰਜ ਕੀਤੀ ਗਈ ਹੈ ਜੋ ਕਿ ਮੇਰੇ ਔਰ ਅਰਜੁਨ ਸ਼ਰਮਾ ਡਾਇਰੈਕਟਰ ਪੈਸ਼ਨ ਓਵਰਸੀ ਦੇ ਖਿਲਾਫ ਕੀਤੀ ਗਈ ਹੈ ਜਿਸ ਵਿੱਚ ਇਹਨਾਂ ਨੇ ਸਾਡੇ ਤੇ ਇਲਜ਼ਾਮ ਲਗਾਏ ਨੇ ਕਿ ਅਸੀਂ ਇੰਦਰਬੀਰ ਸਿੰਘ ਔਰ ਅਵਨੀਸ਼ ਕੌਰ ਨੂੰ ਯੂਕੇ ਭੇਜਣ ਦੇ ਨਾਮ ਤੇ 22 ਲੱਖ ਰੁਪਏ ਦੀ ਠੱਗੀ ਕੀਤੀ ਹੈ ਜਦਕਿ ਇਹ ਇਲਜ਼ਾਮ ਜੋ ਸਾਡੇ ਤੇ ਲਗਾਏ ਗਏ ਹਨ ਇਹ ਸਰਾਸਰ ਬੇਬੁਨਿਆਦ ਨੇ ਇਨਾਂ ਦਾ ਸਰ ਅਸੀਂ 3 ਸਾਲ ਦਾ ਵਰਕ ਪਰਮਿਟ ਲਗਵਾ ਕੇ ਦਿੱਤਾ ਸੀਗਾ ਔਰ 2 ਸਾਲ ਪਹਿਲਾਂ ਇਹ ਦੋਨੋਂ ਹਸਬੰਡ ਵਾਈਫ ਯੂਕੇ ਜਾ ਚੁੱਕੇ ਨੇ ਔਰ ਇਸ ਟਾਈਮ ਯੂਕੇ ਵਿੱਚ ਹੀ ਰਹਿ ਰਹੇ ਨੇ ਸਰ ਜਦੋਂ ਅਸੀਂ ਇਹਨਾਂ ਦਾ ਵਰਕ ਪਰਮਿਟ ਲਗਵਾ ਕੇ ਦਿੱਤਾ ਸੀ ਅਸੀਂ ਯੂਕੇ ਤੋਂ ਕਿਸੇ ਕੰਪਨੀ ਤੋਂ ਕੋਸ ਲੈਟਰ ਮੰਗਵਾਇਆ ਸੀਗਾ ਜੋ ਕਿ ਬਿਲਕੁਲ ਜੈਨੂਇਨ ਸੀ ਜਿਸ ਨੂੰ ਬਿਲਕੁਲ ਸਹੀ ਤਰੀਕੇ ਨਾਲ ਚੈੱਕ ਕਰਨ ਦੇ ਬਾਅਦ ਅੰਬੈਸੀ ਨੇ ਇਹਨਾਂ ਨੂੰ ਵਰਕ ਪਰਮਿਟ ਦਿੱਤਾ ਸੀਗਾ 3 ਸਾਲ ਦਾ ਪਰ ਜਦੋਂ ਇਹ ਉੱਥੇ ਇੰਗਲੈਂਡ ਪਹੁੰਚੇ ਤਾਂ ਇੰਗਲੈਂਡ ਦੀ ਗਵਰਨਮੈਂਟ ਨੇ ਕੁਝ ਰੂਲ ਚੇਂਜ ਕਰਦੇ ਹੋਏ ਕੁਝ ਜੋ ਕਿ ਕੰਪਨੀਆਂ ਉੱਥੇ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੀਆਂ ਸੀ ਉਹਨਾਂ ਦੇ ਲਾਇਸੈਂਸ ਕੈਨਸਲ ਕਰ ਦਿੱਤੇ ਜਿਸ ਦੇ ਬਾਅਦ ਜਦੋਂ ਅਮਨੀਸ਼ ਕੋਰ ਉੱਥੇ ਪਹੁੰਚੀ ਤਾਂ ਉਹ ਕੰਪਨੀ ਸੀ ਜੋ ਉਹ ਉੱਥੋਂ ਆਪਣਾ ਕਾਰੋਬਾਰ ਬੰਦ ਕਰਕੇ ਜਾ ਚੁੱਕੀ ਸੀ ਸਰ ਇਹਦੇ ਵਿੱਚ ਸਾਡਾ ਕੀ ਕਸੂਰ ਸੀਗਾ ਅਸੀਂ ਤਾਂ ਇਹਨਾਂ ਨੂੰ ਜੈਨੂਨ ਕੋਸ ਮੰਗਵਾ ਕੇ ਵਰਕ ਪਰਮਿਟ ਤੇ ਉੱਥੇ ਭੇਜਿਆ ਸੀਗਾ ਹਾਂ ਜਦੋਂ ਇਹ ਉੱਥੇ ਗਏ ਨੇ ਤੇ ਗਵਰਨਮੈਂਟ ਨੇ ਰੂਲ ਚੇਂਜ ਕਰਨ ਕਰਕੇ ਉਹ ਕੰਪਨੀਆਂ ਬੰਦ ਕਰ ਦਿੱਤੀਆਂ ਸਰ ਇਹ ਸਾਡਾ ਕੀ ਕਸੂਰ ਅਸੀਂ ਤਾਂ ਇਹਨਾਂ ਕੋ ਪੇਮੈਂਟ ਲੈ ਕੇ ਜਦੋਂ ਕੌਸ ਲੈਟਰ ਲਿਆ ਵਾ ਅਸੀਂ ਤਾਂ ਪੇਮੈਂਟ ਅੱਗੇ ਦੇ ਦਿੱਤੀ ਯੂਕੇ ਦੇ ਵਿੱਚ ਕੰਪਨੀ ਨੂੰ ਜਦੋਂ ਇਹਨਾਂ ਦਾ ਡਾਕੂਮੈਂਟ ਸਾਰੇ ਲਗਾ ਕੇ ਆਪਾਂ ਵੀਜ਼ਾ ਅਪਲਾਈ ਕੀਤਾ ਸਰ ਡਾਕੂਮੈਂਟ ਸਾਰੇ ਐਮਬੈਸੀ ਨੇ ਚੈੱਕ ਕੀਤੇ ਨਾ ਡਾਕੂਮੈਂਟ ਤਾਂ ਸਾਰੇ ਜੈਨੂਇਨ ਸੀ ਡਾਕੂਮੈਂਟ ਦੀ ਅਗਰ ਕੋਈ ਕਮੀ ਹੈ ਜਾਂ ਅਸੀਂ ਵੀਜ਼ਾ ਨਹੀਂ ਲਗਵਾ ਕੇ ਦਿੱਤਾ ਜਾਂ ਵੀਜ਼ਾ ਗਲਤ ਲਗਵਾ ਕੇ ਦਿੱਤਾ ਫਿਰ ਅਸੀਂ ਕਸੂਰਵਾਰ ਆ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਠੱਗੀ ਕੀਤੀ ਆ ਅਗਰ ਸਰ ਠੱਗੀ ਕੀਤੀ ਹੁੰਦੀ ਤੇ ਪਹਿਲੇ ਨੰਬਰ ਤੇ ਇਹਨਾਂ ਦਾ ਵੀਜ਼ਾ ਹੀ ਨਾ ਲੱਗਦਾ ਫੇਰ ਕਹਿ ਸਕਦੇ ਸੀ ਠੱਗੀ ਕੀਤੀ ਆ ਔਰ ਦੂਜੀ ਚੀਜ਼ ਸਰ ਅਗਰ ਠੱਗੀ ਕੀਤੀ ਆ ਤੇ ਹੁਣ ਤੱਕ ਇੰਗਲੈਂਡ ਦੇ ਵਿੱਚ ਕਿੱਦਾਂ ਕੰਮ ਕਰਦੇ ਪਏ ਆ ਅਗਰ ਵੀਜ਼ਾ ਨਹੀਂ ਲੱਗਾ ਤੇ ਹੁਣ ਤੱਕ ਇੰਗਲੈਂਡ ਵਿੱਚ ਇੰਨਾ ਟਾਈਮ ਤੋਂ ਕਿੱਦਾਂ ਰਹਿੰਦੇ ਆ ਔਰ ਦੂਜੀ ਗੱਲ ਸਰ ਇਹਨਾਂ ਨਾਲ ਅਸੀਂ ਜਦੋਂ ਇਹਨਾਂ ਨੂੰ ਉੱਥੇ ਜੌਬ ਨਹੀਂ ਮਿਲੀ ਅਸੀਂ ਇਹਨਾਂ ਨਾਲ ਪੂਰੀ ਕੋਰਪੋਰੇਟ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਇਹਨਾਂ ਨੂੰ ਅਸੀਂ ਕਿਹਾ ਵੀ ਆ ਕਿ ਮੈਂ ਤੁਹਾਨੂੰ ਕਿਤਨਾ ਕਿਤੇ ਚੱਲੋ ਹੋਰ ਅਰੇਂਜਮੈਂਟ ਕਰਵਾ ਕੇ ਦਿੰਨੇ ਆ ਥੋੜਾ ਸਬਰ ਕਰੋ ਪਰ ਸਰ ਇਹਨਾਂ ਸਬਰ ਕੀਤਾ ਹੀ ਨਹੀਂ ਇਹਨਾਂ ਚੁੱਕ ਕੇ ਗੁਰਦਾਸਪੁਰ ਸਾਡੇ ਖਿਲਾਫ ਉਹਦੀ ਕੰਪਲੇਂਟ ਪਾਤੀ ਤੇ ਸੱਜ ਤੋਂ ਉਹਨੂੰ ਕੰਪਲੇਂਟ ਹੀ ਪਾਤੀ ਤੇ ਫਿਰ ਦੱਸੋ ਅਸੀਂ ਕੀ ਕਰਦੇ ਅਸੀਂ ਇਹਨਾਂ ਨਾਲ ਕਾਫੀ ਵਾਰੀ ਇਹਨਾਂ ਨੂੰ ਗੱਲ ਕਹੀ ਸੀ ਵੀ ਆਪਾਂ ਕਿਸੇ ਹੋਰ ਕੰਬਰੀ ਦੀ ਗੱਲ ਕਰਕੇ ਤੇ ਤੁਹਾਨੂੰ ਉਧਰ ਐਡਜਸਟਮੈਂਟ ਕਰਾਉਨੇ ਆ ਪਰ ਸਰੀਨਰ ਜਸਟਮੈਂਟ ਕਰਨ ਦਾ ਸਾਨੂੰ ਮੌਕਾ ਨਹੀਂ ਦਿੱਤਾ ਉਦੋਂ ਤੋਂ ਪਹਿਲਾਂ ਹੀ ਇਹਨਾਂ ਨੇ ਉਦੋਂ ਹੀ 23 2000 24 ਦੇ ਵਿੱਚ ਇਹਨਾਂ ਗੁਰਦਾਸਪੁਰ ਸਾਡੇ ਖਿਲਾਫ ਪਿਛਲੇ ਸਾਲ ਹੀ ਕੰਪਲੇਂਟ ਕਰਤੀ ਸੀਗੀ ਦੱਸੋ ਨਾ ਸਰ ਇਹਦੇ ਵਿੱਚ ਹੁਣ ਸਾਡਾ ਕਸੂਰ ਕੀ ਆ ਅਸੀਂ ਤਾਂ ਬਿਲਕੁਲ ਵੀਜ਼ਾ ਜੈਨੂਇਨ ਲਵਾਇਆ ਔਰ ਜੈਨੂਇਨ ਵੀਜ਼ੇ ਤੇ ਟਰੈਵਲ ਕਰਕੇ ਉੱਥੇ ਗਏ ਨੇ ਔਰ ਹੁਣ ਅਸੀਂ ਇੰਗਲੈਂਡ ਦੇ ਵਿੱਚ ਰਹਿ ਰਹੇ ਨੇ ਔਰ ਕੰਮ ਵੀ ਕਰਦੇ ਪਏ ਨੇ ਫਰਾਡ ਤਾਂ ਤਾਂ ਸੀਗਾ ਵੀ ਸਰ ਅਗਰ ਅਸੀਂ ਇਹਨਾਂ ਕੋ ਪੈਸੇ ਲੈ ਲੈਂਦਾ ਵੀਜ਼ਾ ਨਹੀਂ ਲਵਾਇਆ ਜਾਂ ਇੱਥੋਂ ਗਏ ਨਹੀਂ ਆ ਸਾਹਿਬ ਵੱਲੋਂ ਜਿਹੜੇ ਗਲਤ ਟਰੈਵਲ ਏਜੰਟ ਨੇ ਜਿਹੜੇ ਕਿ ਬਿਨਾ ਮਨੁੱਖੀ ਤਸਕਰੀ ਦੇ ਤੌਰ ਤੇ ਬੈਰ ਬਿਨਾ ਕਿਸੇ ਲੈਸਨਸ ਤੋਂ ਬਾਹਰ ਭੇਜ ਦਿੰਨੇ ਉਹਨਾਂ ਦੇ ਖਿਲਾਫ ਮਕਦਮਾ ਨੰਬਰ 22 थाना ਸਿਟੀ ਗੁਰਦਾਸਪੁਰ ਵਿਖੇ ਦਰਜ ਕੀਤਾ ਗਿਆ ਅਮਨਾਰ ਸ਼ਰਮਾ ਤੇ ਭਗਤਵੀ ਪ੍ਰਸ਼ਾਦ ਦੇ ਖਿਲਾਫ ਜਿਹੜੇ ਕਵਲਜੀਤ ਸਿੰਘ ਦੀ ਦਰਖਾਸਤ ਸੀ ਉਹਦੀ ਇਨਕੁਆਰੀ ਡੀਐਸਪੀ ਸਤਾਰ ਸੁਖਰਾਜ ਸਿੰਘ ਜੀ ਲੋ ਹੈੱਡਕੁਆਰਟਰ ਸਾਹਿਬ ਵੱਲੋਂ ਕਰਕੇ ਤੇ ਜਿਹੜੀ ਇਨਕੁਆਰੀ ਦੇ ਤਹਿਤ ਇਹ ਮਕਦਮਾ ਦਰਜ ਇੰਟਰਸੈਕਸ਼ਨ 420 120 ਬੀ ਟ੍ਰੈਵਲ ਇਲੈਕਟ ਨਾਥਾਣਾ ਸਿਟੀ ਦੇ ਦਰਜ ਕੀਤਾ ਗਿਆ ਜਿਹਦੀ ਤਫਤੀਸ਼ ਜੀ 7 ਨੂੰ ਕੀਤੀ ਜਾ ਰਹੀ ਹੈ ਕਿੰਨੇ ਪੈਸੇ ਦੀ ਠਗਈ ਕਿੰਨੇ ਬਸੇ ਲੈ ਗਏ ਸੀ ਜੀ ਨਾ 22 ਲੱਖ ਦੀ ਠੱਗੀ ਹੈ ਜੀ ਤੇ ਕਿੰਨੇ ਦੋ ਬੰਦੇ ਤੇ ਹੋਇਆ ਦੋ ਬੰਦੇ ਨੇ ਜੀ ਦੋਨੋਂ ਟ੍ਰੈਵਲ ਏਜੰਟ ਦੋ ਟ੍ਰੈਵਲ ਏਜੰਟ ਹੈ